ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਅਜਿਹਾ ਟੂਲ ਲੈ ਕੇ ਆਏ ਹਾਂ ਜੋ ਕਿ ਜਿਮ ਵਾਲੇ ਵੀਰਾਂ ਲਈ ਜਾਂ ਫਿਰ ਜੋ ਆਪਣਾ ਕਿਸੇ ਦੇ ਕੋਈ ਹੱਥ ਵਿੱਚ ਇੰਜਰੀ ਵਗੈਰਾ ਨਹੀਂ ਹੋ ਜਾਂਦੀ ਉਹਦੇ ਵਾਸਤੇ, ਜਾਂ ਫਿਰ ਕਿਸੇ ਨੇ ਆਪਣੇ ਜਿਮ ਵਿੱਚ ਦੇ ਇੱਥਾਂ ਮਸਲ ਬਣਾਉਣੇ ਹੋਣ ਆਪਣੇ ਬਾਹਾਂ ਵਗੈਰਾ ਦੇ, ਉਹਨਾਂ ਲਈ ਬਹੁਤ ਹੀ ਵਧੀਆ ਇੱਕ ਟੂਲ ਲੈ ਕੇ ਆਏ ਤੁਹਾਡੇ ਲਈ ਆਪਾਂ। ਇਹ ਫਲਿੱਪਕਾਰਟ ਦੇ ਉੱਤੇ ਅਵੇਲੇਬਲ ਆ ਤੇ ਹੈਂਡ ਗ੍ਰਿਪ ਕਰਕੇ ਇਹਦਾ ਨਾਮ ਆ। ਤੁਹਾਨੂੰ ਮੈਂ ਟੂਲਸ ਦਿਖਾ ਦਿੰਦਾ। ਤੇ ਇਹ ਟੂਲਸ ਯਾਨੀ ਕਿ ਇੱਦਾਂ ਦਾ ਤੁਸੀਂ ਦੇਖ ਪਾ ਰਹੇ ਹੋ, ਇੱਦਾਂ ਦਾ ਟੂਲਸ ਹੈ ਇਹ। ਇਹਦੇ ਵਿੱਚ ਯਾਨੀ ਕਿ ਇੱਦਾਂ ਸਪਰਿੰਗ ਲੱਗਾ ਹੋਇਆ, ਐਸੇ ਕਾ ਸਪਰਿੰਗ ਲੱਗਾ ਉਹ ਵੀ ਪੂਰਾ ਯਾਨੀ ਕਿ ਪੂਰਾ ਮਜ਼ਬੂਤ ਆ, ਸਟੀਲ ਦਾ ਯਾਨੀ ਕਿ ਲੱਗਾ ਹੋਇਆ, ਪੂਰਾ ਮਜ਼ਬੂਤ ਆ, ਨਾ ਕਿ ਇਹਨੂੰ ਜੰਗ ਦੀ ਕੋਈ ਪਰਵਾਹ ਉੱਦਾਂ ਦੀ। ਠੀਕ ਹੈ ਜੀ। ਅਤੇ ਕੋਈ ਜ਼ਿਆਦਾ ਮਹਿੰਗਾ ਨਹੀਂ ਇਹ, ਮੈਨੂੰ ਲਗਭਗ ਮੈਂ ਥੋੜ੍ਹੇ ਦਿਨ ਹੋਏ ਪਹਿਲਾਂ ਖਰੀਦਿਆ ਸੀਗਾ ਅਤੇ ਲਗਭਗ ਉਹੀ ਡੇਢ ਕੁ ਸੌ ਦਾ ਪਿਆ ਸੀਗਾ। ਆਪਾਂ ਜਿੱਦਾਂ ਬਾਜ਼ਾਰ ਤੋਂ ਲੈਣ ਜਾਈਏ ਤਾਂ ਬਹੁਤ ਮਹਿੰਗਾ ਪੈਂਦਾ, ਪਰ ਆਪਾਂ ਜੇ ਔਨਲਾਈਨ ਚਾਹੀਏ ਤਾਂ ਉਹੀ ਚੀਜ਼ ਆਪਾਂ ਨੂੰ ਸਸਤੀ ਮਿਲ ਜਾਂਦੀ ਹੈ। ਅਤੇ ਇਹਦੇ ਵਿੱਚ ਹੁਣ ਤੁਹਾਨੂੰ ਦੱਸਦਾ ਕਈ ਤਰ੍ਹਾਂ ਦੇ ਅਲੱਗ ਅਲੱਗ ਤਰ੍ਹਾਂ ਦੇ ਫੀਚਰ ਇਹਦੇ ਵਿੱਚ ਬਹੁਤ ਸਾਰੇ ਆ। ਹੁਣ ਜਿੱਦਾਂ ਇੱਕ ਕੀ ਸਭ ਤੋਂ ਪਹਿਲਾਂ ਕੀ ਆਪਾਂ ਇਹਦਾ ਵੇਟ ਆ, ਇੱਥੇ ਵੇਟ ਲਿਖਿਆ ਹੋਇਆ। ਇਸ ਵੇਟ ਨੂੰ ਆਪਾਂ ਕੀ ਵਧਾ ਘਟਾ ਸਕਦੇ ਹਾਂ, ਜਿੰਨਾ ਆਪਾਂ ਪੁਸ਼ ਕਰਨਾ ਉਸ ਤਰੀਕੇ ਦੇ ਨਾਲ ਆਪਾਂ ਇਸਨੂੰ ਵਧਾ ਘਟਾ ਸਕਦੇ ਹਾਂ। ਦੇਖੋ ਇਸ ਤਰ੍ਹਾਂ, ਦੇਖੋ ਹੁਣ ਆਪਾਂ ਸਭ ਤੋਂ ਘੱਟ 'ਤੇ ਲੈ ਜਾਂਦੇ, ਸਭ ਤੋਂ ਘੱਟ ਯਾਨੀ ਕਿ ਪੰਜ ਕੇ ਜੀ ਤੱਕ ਲੈ ਜਾਂਦੇ ਹਾਂ, ਫਾਈਵ ਕੇ ਜੀ ਤੱਕ ਇੱਥੇ ਇਹਦਾ ਆਪਾਂ ਘੱਟ ਤੋਂ ਘੱਟ ਯਾਨੀ ਕਿ ਇਹਨੂੰ ਜਿੰਨਾ ਚਿਰ ਪ੍ਰੈਸ ਕਰਨਾ ਆਪਾਂ ਤਾਂ ਵੇਟ ਜੋ ਹੈ ਫਾਈਵ ਕੇ ਜੀ ਤੱਕ ਆ ਜਾਊਗਾ। ਉਸ ਤੋਂ ਬਾਅਦ ਜੇ ਆਪਾਂ ਵੱਧ ਤੋਂ ਵੱਧ ਇਹਨੂੰ ਕਰਨਾ ਹੋਵੇ ਤਾਂ ਇੱਦਾਂ ਵੱਧਦਾ ਜਾਂਦਾ ਹੌਲੀ ਹੌਲੀ ਅੱਗੇ ਨੂੰ। ਇਹ ਸਪਰਿੰਗ ਇਹ ਜੋ ਹੈ, ਇਹ ਸਪਰਿੰਗ ਜੋ ਹੈ ਵਿੱਚ ਦੇ ਨਟ ਲੱਗਾ ਹੋਇਆ, ਉਹ ਨਟ ਦੇ ਨਾਲ ਕੀ ਅੱਗੇ ਇਹ ਹੌਲੀ ਹੌਲੀ ਵੱਧਦਾ ਜਾਂਦਾ ਇਸ ਤਰੀਕੇ ਦੇ ਨਾਲ। ਦੇਖੋ ਇੱਦਾਂ ਇਹ ਵੱਧਦਾ ਜਾਣਾ ਅੱਗੇ ਜਾ ਕੇ ਅਤੇ ਇਹ ਆਪਾਂ ਲਗਭਗ ਵੀ ਸੱਠ ਕਿੱਲੋ ਤੱਕ ਆਪਾਂ ਦਾ ਪ੍ਰੈਸ਼ਰ ਜੋ ਹੈ ਆਪਾਂ ਵਧਾ ਸਕਦੇ ਹਾਂ। ਉਸ ਤੋਂ ਬਾਅਦ ਤਾਂ ਇਹ ਨੱਪਣਾ ਵੀ ਯਾਨੀ ਕਿ ਬਹੁਤ ਮੁਸ਼ਕਿਲ ਹੋ ਜਾਂਦਾ, ਇੰਨਾ ਜ਼ਿਆਦਾ ਇਹ ਹਾਰਡ ਹੋ ਜਾਂਦਾ। ਠੀਕ ਆ ਜੀ। ਉਸ ਆਪਾਂ ਇਹਨੂੰ ਹੁਣ ਇੱਕ ਵਾਰੀ ਘੱਟ ਕਰਦੇ ਹਾਂ, ਫਿਰ ਤੁਹਾਨੂੰ ਦਿਖਾਉਣਾ ਇਹ 'ਚ ਹੋਰ ਕੀ ਕੀ ਫੀਚਰ ਜੋ ਹੈਗੇ ਆ। ਉਸ ਤੋਂ ਬਾਅਦ ਇਹਦੇ ਹੇਠਾਂ ਕੀ ਆ, ਕਾਊਂਟਿੰਗ ਵਾਲਾ ਲੱਗਿਆ ਹੋਇਆ ਇੱਦਾਂ ਕਿ ਆਪਾਂ ਜੋ ਕਾਊਂਟਿੰਗ ਕਰਨੀ ਆ, ਆਪਾਂ ਨੂੰ ਆਪਾਂ ਨੂੰ ਆਪਦੇ ਮਨ ਦੇ ਵਿੱਚ ਕਾਊਂਟਿੰਗ ਕਰਨ ਦੀ ਜ਼ਰੂਰਤ ਨਹੀਂ। ਜਿੱਦਾਂ ਇਹ ਲੱਗਾ ਹੋਇਆ ਨਾ, ਆਪਾਂ ਇਹਨੂੰ ਇੱਦਾਂ ਪ੍ਰੈਸ ਕਰਦੇ ਹਾਂ, ਨਾਲ ਦੇ ਨਾਲ ਹੀ ਉਹ ਕਾਊਂਟਿੰਗ ਜੋ ਹੈ ਵੱਧਦੀ ਜਾਂਦੀ ਆ। ਆਪਾਂ ਕਿੰਨੇ ਵੀ ਕਾਊਂਟਿੰਗ ਕਰਨੀ ਆ ਤਾਂ ਉਹਦੇ ਵਿੱਚ ਕਾਊਂਟਿੰਗ ਆਟੋਮੈਟਿਕਲੀ ਹੁੰਦੀ ਰਹਿੰਦੀ ਆ। ਤਾਂ ਇਹ ਸੌ ਤੱਕ ਜੋ ਹੈ ਕਾਊਂਟਿੰਗ ਕਰ ਦਿੰਦਾ ਇੱਕ ਵਾਰ ਦੇ ਵਿੱਚ, ਅਤੇ ਬਹੁਤ ਹੀ ਵਧੀਆ ਜੋ ਲੱਗਿਆ ਮੈਨੂੰ ਇਹ, ਮੈਂ ਪਰਚੇਜ਼ ਕੀਤਾ ਥੋੜ੍ਹੇ ਦਿਨ ਪਹਿਲਾਂ ਇਹ, ਅਤੇ ਬਹੁਤ ਵਧੀਆ ਲੱਗਿਆ ਮੈਨੂੰ, ਅਤੇ ਕੁਆਲਿਟੀ ਵਾਈਜ਼ ਬਹੁਤ ਵਧੀਆ। ਫਲਿੱਪਕਾਰਟ ਦੇ ਉੱਪਰ ਵੀ ਇਹਦੀ ਰੇਟਿੰਗ ਜੋ ਹੈ ਕਾਫੀ ਵਧੀਆ ਹੈ, ਬਹੁਤ ਜ਼ਿਆਦਾ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਖਰੀਦਿਆ ਹੋਇਆ।
ਅਤੇ ਜੇ ਤੁਸੀਂ ਜੇ ਖਰੀਦਣਾ ਹੋਇਆ ਤਾਂ ਮੈਂ ਇਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਦੂੰਗਾ, ਤੁਸੀਂ ਉੱਥੋਂ ਉਹਨੂੰ ਖਰੀਦ ਸਕਦੇ ਹੋ ਜੇ ਖਰੀਦਣਾ ਹੋਵੇ ਤਾਂ। ਅਤੇ ਜ਼ਿਆਦਾ ਕੋਈ ਮਹਿੰਗਾ ਨਹੀਂ, ਲਗਭਗ ਮੈਂ ਉਦੋਂ ਇੱਕ ਡੇਢ ਸੌ ਰੁਪਏ ਦਾ ਖਰੀਦਿਆ ਸੀਗਾ। ਬਾਕੀ ਹੁਣ ਸ਼ਾਇਦ ਰੇਟ ਪੰਜ ਦਸ ਵੀਹ ਰੁਪਏ ਕੇ ਉੱਪਰ ਥੱਲੇ ਜੋ ਹੈ ਹੁੰਦਾ ਰਹਿੰਦਾ। ਅਤੇ ਬਾਕੀ ਬਣਿਆ ਇਹ ਪੂਰਾ ਇੱਥੋਂ ਹਾਰਡ ਪਲਾਸਟਿਕ ਆ, ਬਹੁਤ ਜ਼ਿਆਦਾ ਹਾਰਡ। ਅਤੇ ਗ੍ਰਿਪ ਦੇ ਲਈ ਵੀ ਇੱਦਾਂ ਇਹਦੇ ਉੱਤੇ, ਯਾਨੀ ਕਿ ਇੱਦਾਂ ਆਪਾਂ ਆਪਣੇ ਬਾਈਕ ਦੇ ਉੱਪਰ ਰਬੜ ਲੱਗੀ ਹੁੰਦੀ ਹੈ ਨਾ ਬਾਈਕ ਦੇ ਹੈਂਡਲ ਦੇ ਉੱਤੇ, ਆਪਾਂ ਹੈਂਡਲ ਰੇਸ ਵਗੈਰਾ ਕਰਦੇ ਹਾਂ, ਉਸ ਤਰੀਕੇ ਦੇ ਨਾਲ ਗ੍ਰਿਪ ਬਣਿਆ ਦੋਨੇ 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 ਪਾਸੇ ਹੀ ਜੋ ਹੈ ਗ੍ਰਿਪ ਜੋ ਹੈ ਬਣਿਆ ਹੋਇਆ ਇਹਦੇ ਉੱਤੇ। ਅਤੇ ਆਪਾਂ ਨੂੰ ਯਾਨੀ ਕਿ ਗ੍ਰਿਪ ਕਰਨ ਦੇ ਵਿੱਚ ਵੀ ਕੋਈ ਜ਼ਿਆਦਾ ਦਿੱਕਤ ਨਹੀਂ ਆਉਂਦੀ, ਨਾ ਹੀ ਇਹ ਕਿਸੇ ਤਰ੍ਹਾਂ ਸਲਿੱਪ ਹੁੰਦਾ। ਅਤੇ ਸਭ ਤੋਂ ਵਧੀਆ ਗੱਲ ਆ ਕਿ ਆਪਾਂ ਜੋ ਬਾਜ਼ਾਰ 'ਚ ਦੂਜਾ ਲੈਂਦੇ ਹਾਂ, ਆਪਾਂ ਇੱਕ ਨੋਰਮਲ ਸਪਰਿੰਗ ਵਾਲਾ ਆਉਂਦਾ ਹੁੰਦਾ, ਤਾਂ ਉਹਨੂੰ ਕੀ ਹੁੰਦਾ, ਉਹ ਇੱਕ ਹੀ ਵੇਟ ਰਹਿੰਦਾ ਉਹਦਾ, ਇੱਕ ਜਗ੍ਹਾ ਵੇਟ ਰਹਿੰਦਾ, ਨਾ ਉਹਦਾ ਵੇਟ ਵੱਧਦਾ ਨਾ ਉਹਦਾ ਵੇਟ ਘੱਟਦਾ ਰਹਿੰਦਾ। ਅਤੇ ਇੱਕ ਹੁੰਦਾ ਉਹ ਛੋਟਾ ਜਿਹਾ ਇੱਕ ਸਪਰਿੰਗ ਆਪਾਂ ਇੱਦਾਂ ਨੱਪਦੇ ਹਾਂ, ਉਸ ਤੋਂ ਬਾਅਦ ਉਹ ਨਾ ਵੇਟ ਵੱਧਦਾ ਘੱਟਦਾ, ਇੱਕੋ ਉਹਦੀ ਲੈ ਰਹਿੰਦੀ ਆ। ਇਹਦੇ 'ਚ ਆਪਣੇ ਫੀਚਰ ਬਹੁਤ ਵਧੀਆ, ਆਪਾਂ ਘੱਟ ਤੋਂ ਘੱਟ ਯਾਨੀ ਕਿ ਫਾਈਵ ਕੇ ਜੀ 'ਚ ਆਪਾਂ ਕਿਸੇ ਨੂੰ ਕਮਜ਼ੋਰ ਬੰਦੇ ਨੂੰ ਦੇਣਾ, ਉਹ ਵੀ ਯੂਜ਼ ਕਰ ਸਕਦਾ। ਜੇ ਕੋਈ ਵੱਡਾ ਕੋਈ ਜਿੰਮ ਵਗੈਰਾ ਯੂਜ਼ ਕਰਦਾ ਹੈ, ਉਹਦੇ ਲਈ ਵੀ ਇਹੋ ਬੰਦਾ ਯੂਜ਼ ਕਰ ਸਕਦਾ ਆਸਾਨੀ ਨਾਲ, ਕਿਉਂਕਿ ਇਹ ਫਾਈਵ ਕੇ ਜੀ ਤੋਂ ਲੈ ਕੇ ਸਿਕਸਟੀ ਕੇ ਜੀ ਤੱਕ ਜੋ ਹੈ ਇਸ ਦਾ ਜੋ ਪ੍ਰੈਸ਼ਰ ਜੋ ਹੈ ਵੱਧ ਜਾਂਦਾ ਹੈ। ਇੱਦਾਂ ਇਹਦੇ ਵਿੱਚ ਸਕਰੂ ਲੱਗਾ ਹੋਇਆ ਅਤੇ ਜਿੱਦਾਂ ਇਹਨੂੰ ਘੁਮਾਵਾਂਗੇ ਤਾਂ ਪਿੱਛੇ ਨੂੰ ਘੁਮਾਵਾਂਗੇ ਤਾਂ ਵੇਟ ਘੱਟ ਜਾਂਦਾ ਅਤੇ ਅੱਗੇ ਨੂੰ ਵਧਾਵਾਂਗੇ ਤਾਂ ਇਹਦਾ ਵੇਟ ਜੋ ਹੈ ਵਧਣ ਲੱਗ ਜਾਂਦਾ। ਉਸ ਤਰੀਕੇ ਨਾਲ ਹੀ ਅੱਗੇ ਅੱਗੇ ਜਿਹੜਾ ਜੋ ਬਾਰ ਹੈ ਅੱਗੇ ਵੱਧਦੀ ਜਾਂਦੀ ਹੈ। ਅਤੇ ਇਸ ਲਈ ਤੁਸੀਂ ਇਹ ਖਰੀਦਣਾ ਹੋਵੇ ਤਾਂ ਮੈਂ ਤੁਹਾਨੂੰ ਲਿੰਕ ਪਾ ਦੂੰਗਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਤੁਸੀਂ ਇਸ ਨੂੰ ਖਰੀਦ ਸਕਦੇ ਆ। ਬਹੁਤ ਵਧੀਆ ਚੀਜ਼ ਹੈ, ਜਿਹਦਾ ਜੋ ਜਿੰਮ ਵਗੈਰਾ ਜਾਂਦੇ ਬੰਦੇ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ। ਅਤੇ ਜਾਂ ਫਿਰ ਜੋ ਕੋਈ ਬੰਦਾ ਘਰੇ ਵੀ ਬੈਠਾ ਹੈ ਜਾਂ ਕਿਤੇ ਆਫਿਸ ਵਿੱਚ ਬੈਠਾ ਹੈ, ਤਾਂ ਉਹ ਬੈਠਾ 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 ਬੰਦਾ ਬੋਰ ਹੀ ਹੋ ਜਾਂਦਾ, ਉਹਦੇ ਲਈ ਬਹੁਤ ਵਧੀਆ ਚੀਜ਼ ਆ। ਨਾਲ ਤਾਂ ਉਹਦੇ ਬੰਦੇ ਦੀ ਆਪਦੀ ਐਕਸਰਸਾਈਜ਼ ਹੋ ਜਾਂਦੀ ਆ ਹੱਥਾਂ ਦੀ, ਬਾਹਾਂ ਦੀ, ਨਾਲੇ ਕਿ ਆਪਣਾ ਟਾਈਮ ਪਾਸ ਵੀ ਜੋ ਹੈ ਵਧੀਆ ਹੋ ਜਾਂਦਾ। ਅਤੇ I hope ਤੁਹਾਨੂੰ ਇਹ ਪ੍ਰੋਡਕਟ ਵਧੀਆ ਲੱਗਿਆ ਹੋਵੇਗਾ। ਜੇ ਕਿਸੇ ਨੇ ਖਰੀਦਣਾ ਹੋਵੇ ਤਾਂ ਮੈਂ ਲਿੰਕ ਇਹਦਾ ਪਾ ਦੂੰਗਾ ਬਾਕਸ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਅਤੇ ਅੱਗੇ ਤੋਂ ਮੈਂ ਹੋਰ ਵੀ ਇੱਦਾਂ ਦੀਆਂ ਨੌਲੇਜ ਵਾਲੀਆਂ ਵੀਡੀਓ ਲੈ ਕੇ ਆਉਂਦਾ ਰਹਾਂਗਾ ਜੀ। ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ, thank you ਜੀ।